ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਸੁਰਿੰਦਰ ਸਿੰਘ ਕਲੇਰ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Kaler Punjab farm ਤੇ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ, ਤੁਹਾਡੇ ਵਾਸਤੇ ਪੂਰੇ ਪੰਜਾਬ ਚੋਂ ਅਲੱਗ-ਅਲੱਗ ਬਰੀਡ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਤੁਹਾਡੇ ਵਾਸਤੇ ਅੱਛੇ-ਅੱਛੇ ਜਾਨਵਰ ਵਗੈਰਾ ਲੈ ਕੇ ਆਉਂਦੇ ਅਸੀਂ। ਔਰ ਅੱਜ ਆਪਾਂ ਪਹੁੰਚੇ ਹਾਂ ਭਾਗੀ ਬਾਂਦਰ, ਔਰ ਇਹ ਤਕਰੀਬਨ ਬੱਕਰੀਆਂ ਦੀ ਮੰਡੀ ਹੁੰਦੀ ਹੈ। ਔਰ ਅੱਜ ਆਪਾਂ ਦੇਖਦੇ ਹਾਂ ਕਿਹੜੇ-ਕਿਹੜੇ ਜਾਨਵਰ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ, ਦੇਖਦੇ ਹਾਂ ਆਪਾਂ ਜੀ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ, ਠੀਕ ਹੋ?
ਹਾਂ।
ਕਿਹੜਾ ਪਿੰਡ ਆਪਣਾ?
ਕੋਟ ਫੱਤਾ ਬਾਈ।
ਕੋਟ ਫੱਤਾ।
ਹਾਂ।
ਤੇ ਅੱਜ ਬੜੀਆਂ ਪਿਆਰੀਆਂ ਪਿਆਰੀਆਂ ਬੱਕਰੀਆਂ ਲੈ ਕੇ ਆਏ ਆਪਾਂ। ਇਹ ਕਿਹੜੀ ਕਿਹੜੀ ਬਰੀਡ ਹੈ ਇਹ?
ਇਹ ਬਾਈ ਬੀਟਲ ਵੀ ਆ ਵਿੱਚ, ਦੂਜੀਆਂ ਬਰਬਰੀ।
ਬਰਬਰੀ ਤੇ ਬੀਟਲ ਹੈਗੀਆਂ।
ਹਾਂ।
ਠੀਕ ਹੈ, ਇਹ ਸਾਰੀਆਂ ਵੇਚਣੀਆਂ ਨੇ ਆਪਾਂ?
ਹਾਂ।
ਠੀਕ ਹੈ, ਤੇ ਕਿੰਨੇ ਕਿੰਨੇ ਦਿਨ ਦੀਆਂ, ਕੋਈ ਦੰਦ ਦਾ ਹਿਸਾਬ ਇਹਦਾ?
ਦੰਦ ਕੋਈ 8।
ਠੀਕ ਹੈ।
ਕੋਈ 2।
ਠੀਕ ਹੈ।
ਕੋਈ ਖੀਰੀ।
ਠੀਕ ਹੈ।
ਹਾਂ।
ਤੇ ਇਹਦਾ ਆਪਾਂ ਕੀ ਮੰਗਦੇ ਆ ਜਿਹੜੀ ਇਹ ਆ ਗਈ?
ਇਹਦਾ 8000 ਬਾਈ।
ਇਹਦਾ 8000 ਹੈ, ਠੀਕ ਹੈ।
ਹਾਂ।
ਤੇ ਇਹਦਾ?
ਇਹਦਾ 5।
ਠੀਕ ਹੈ, ਔਰ ਇਹਦਾ?
ਇਹਦਾ 9।
ਠੀਕ ਹੈ, ਦੋਨਾਂ ਜੋੜਾ?
ਹਾਂ, ਜੋੜਾ।
ਜੋੜਾ 9000 ਰੁਪਏ ਦਾ।
ਹਾਂ।
ਔਰ ਜਿਹੜਾ ਪਰਲਾ ਹੈ?
ਉਹਦੀ 10।
10,000।
ਹਾਂ।
ਠੀਕ ਹੈ, ਤੇ ਪਿੰਡ ਆਪਣਾ ਆ ਗਿਆ?
ਕੋਟ ਫੱਤਾ।
ਕੋਟ ਫੱਤਾ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ, ਠੀਕ ਹੋ? ਵਧੀਆ?
ਠੀਕ ਆ ਬਾਈ, ਵਧੀਆ।
ਤੇ ਅੱਜ ਭਾਗੀ ਬਾਂਦਰ ਮੰਡੀ ਦੇ ਉੱਪਰ ਆਪਾਂ ਮੁਰਗੇ ਲੈ ਕੇ ਆਏ ਹਨਾ?
ਹਾਂ, ਮੁਰਗੀਆਂ ਲੈ ਕੇ ਆਏ ਜੀ।
ਤੇ ਇਹ ਕਿਹੜੇ ਕਿਹੜੇ ਮੁਰਗੇ ਹੈਗੇ ਆ, ਸਾਨੂੰ ਥੋੜਾ ਜਿਹਾ ਜਾਣਕਾਰੀ ਦੇ ਦਿਓ।
ਇਹ RI ਆਵਾਜ਼ ਹੈ ਜੀ।
ਠੀਕ ਹੈ।
RI।
ਦੋਨੇ ਹੀ?
ਹਾਂ, ਦੋਨੇ ਕਿਸਮਾਂ ਜੀ।
ਠੀਕ ਹੈ।
ਹਾਂ, ਸੁਰਖੇ ਬਾਈ ਦੇ ਜਿਹੜੇ।
ਠੀਕ ਹੈ।
ਸੁਰਖੇ।
ਠੀਕ ਹੈ, ਤੇ ਕੀ ਰੇਟ ਰੂਟ ਕੱਢਿਆ ਇਹਦਾ ਆਪਾਂ?
ਇਹ ਵੀ ਆਪਣਾ 500-500 ਦੀਆਂ ਮੁਰਗੀਆਂ ਹੈ।
5-500 ਦੀ ਮੁਰਗੀ ਹੈ।
5 ਤੇ 4.5, ਦੋ ਰੇਟ।
450, ਠੀਕ ਹੈ।
ਦੋ ਰੇਟ ਹੈ ਜੀ ਇਹ।
ਤੇ ਹੋਰ ਆਪਾਂ ਕੀ ਰੱਖਦੇ ਆ ਨਾਲ?
ਬੱਚੇ ਬੁੱਚੇ ਰੱਖਦੇ ਜੀ, ਤਿੱਤਰ ਹੁੰਦੇ ਜਿਵੇਂ ਇਹ ਸਾਰੇ ਕਬੂਤਰ, ਸਾਰਾ ਕੁਝ ਹੁੰਦਾ ਜੀ।
ਪੂਰਾ ਵਧੀਆ। ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਨੂੰ ਹੋ ਗਏ 7-8 ਮਹੀਨੇ ਹੋ ਗਏ ਜੀ।
ਇਸ ਲਾਈਨ 'ਚ ਕੰਮ ਕਰਦੇ ਨੂੰ?
ਹਾਂ, ਹੁਣ ਨਵੇਂ ਹੀ ਲੱਗੇ ਆ ਜੀ।
ਨਵੇਂ ਸ਼ੁਰੂ ਕੀਤਾ ਗਾ?
ਹਾਂ, ਪਹਿਲਾਂ ਐ ਤਾਂ ਪਹਿਲਾਂ ਤੋਂ ਰੱਖਦੇ ਹੀ ਰਹੇ ਆ, ਤਾਂ ਛੋਟੇ ਹੁੰਦੇ ਘਰੇ ਮਾੜੇ ਮੋਟੇ ਤਾਂ।
ਤੇ ਵਧੀਆ ਲੱਗ ਰਿਹਾ ਕੰਮ?
ਹਾਂ, ਵਧੀਆ ਜੀ, ਵਧੀਆ।
ਠੀਕ ਹੈ, ਪ੍ਰੋਫਿਟ ਹੋ ਰਿਹਾ ਹੈ?
ਹਾਂਜੀ, ਹਾਂਜੀ।
ਠੀਕ ਹੈ, ਕੀ ਨਾਮ ਹੈ ਤੁਹਾਡਾ?
ਸੁਖਮੰਦਰ ਜੀ।
ਪਿੰਡ ਕਿਹੜਾ ਆਪਣਾ?
ਕੋਟ ਬਖਤੂ ਜੀ।
ਕੋਟ ਬਖਤੂ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ, ਠੀਕ ਹੋ? ਵਧੀਆ?
ਵਧੀਆ ਜੀ।
ਅੱਜ ਆਪਾਂ ਮੰਡੀ ਦੇ ਉੱਪਰ ਬੱਕਰੀਆਂ ਲੈ ਕੇ ਆਏ ਹਾਂ। ਇਹ ਕਿਹੜੀ ਨਸਲ ਆਉਂਦੀ ਹੈ ਆਪਣੀ, ਕਿਹੜੀ ਬਰੀਡ ਹੈ ਇਹ?
ਇਹ ਬਰਬਰੀ ਹੈ ਜੀ।
ਬਰਬਰੀ ਆ ਗਈ।
ਹਾਂਜੀ।
ਠੀਕ ਹੈ, ਤੇ ਕਿੰਨੇ ਬੱਚੇ ਹੈਗੇ ਇਹ ਨਾਲ?
ਨਾਲ ਹੀ।
ਕਿੰਨੀ ਕਿੰਨੀ ਉਮਰ ਦੇ ਨੇ ਵੈਸੇ?
ਇਹ ਹੈਗੇ ਆ 3-3 ਮਹੀਨੇ ਦੇ।
3-3 ਮਹੀਨਿਆਂ ਦੇ ਆ, ਠੀਕ ਹੈ। ਤੇ ਕੀ ਇਹਨਾਂ ਦਾ ਮੰਗ ਰਹੇ ਆਪਾਂ?
ਇਹਦੇ 10,000 ਰੁਪਏ ਜੀ।
ਇਹਦਾ 10,000 ਰੁਪਿਆ।
ਜੀ। ਇਹਦਾ 9000 ਰੁਪਏ ਜੀ।
ਇਹਦਾ 9000 ਰੁਪਿਆ। ਔਰ ਇਹਦਾ ਪਰਲਾ?
ਇਹਦਾ 5000 ਰੁਪਏ ਜੀ।
ਠੀਕ ਹੈ, ਉਹ
ਉਹ ਪੱਠ ਹੈ ਜੀ, ਉਹਦੀ 8000 ਰੁਪਏ ਜੀ।
ਉਹਦਾ 8000 ਰੁਪਿਆ, ਠੀਕ ਹੈ। ਤੇ ਆਪਾਂ ਕਿੰਨੇ ਟਾਈਮ ਤੋਂ ਇਹ ਕੰਮ ਦੇ ਵਿੱਚ ਕੰਮ ਕਰ ਰਹੇ ਹਾਂ?
2 ਸਾਲ ਹੋ ਗਏ।
2 ਸਾਲ ਹੋ ਗਏ। ਹਾਂਜੀ। ਤੇ ਹੋਰ ਕੀ ਕੀ ਰੱਖਦੇ ਆਪਾਂ ਬਰੀਡ ਵਗੈਰਾ, ਕੋਈ ਜਾਨਵਰ ਹੋਰ, ਕੱਲਾ ਬੱਕਰੀ ਦੇ ਕਰਦੇ ਆਪਾਂ?
ਕੱਲੀ ਬੱਕਰੀ ਦਾ ਜੀ।
ਠੀਕ ਹੈ, ਤੇ ਕੀ ਨਾਮ ਆ ਆਪਣਾ?
ਗਗਨਦੀਪ ਜੀ।
ਔਰ ਪਿੰਡ ਆਪਣਾ?
ਮਾਹੀ ਨੰਗਲ ਜੀ।
ਮਾਹੀ ਨੰਗਲ, ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ, ਠੀਕ ਹੈ?
ਵਧੀਆ, ਵਧੀਆ ਜੀ।
ਅੱਜ ਆਪਾਂ ਮੰਡੀ ਦੇ ਬੱਕਰੀਆਂ ਲੈ ਕੇ ਆਏ ਹਾਂ।
ਹਾਂਜੀ।
ਠੀਕ ਹੈ, ਦੱਸੋ ਸਾਨੂੰ ਕਿਹੜੀ ਕਿਹੜੀ ਬੱਕਰੀ ਹੈ, ਕੀ ਉਹਦੀ ਉਮਰ ਦਾ ਹਿਸਾਬ ਕਿਤਾਬ ਔਰ ਕਿੰਨੇ ਰੁਪਏ ਮੰਗ ਰਹੇ ਆਪਾਂ?
ਆਹ ਬੱਕਰੀ ਆਈ ਦੇਖੋ।
ਠੀਕ ਹੈ।
ਇਹ ਬੀਟਲ ਨਸਲ ਦੀ ਹੈ।
ਠੀਕ ਹੈ।
ਇਹਦੀ ਉਮਰ ਹੋਊਗੀ ਵੱਧ ਤੋਂ ਵੱਧ 2 ਸਾਲ ਦੀ।
2 ਸਾਲ ਦੀ ਹੈ, ਠੀਕ ਹੈ। ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਇਹਦਾ 12,000 ਰੁਪਏ ਮੰਗਦੇ ਆ ਜੀ।
ਇਹਦਾ 12,000 ਰੁਪਇਆ।
ਹਾਂਜੀ।
ਠੀਕ ਹੈ, ਔਰ ਇਹਦਾ ਦੂਸਰੀ?
ਇਹਦਾ 15,000 ਰੁਪਏ ਮੰਗਦੇ ਆ ਜੀ।
ਅੱਛਾ, ਇਹਦਾ 15।
ਇਹ ਵੀ ਬੀਟਲ ਦੇ।
ਇਹ ਬੀਟਲ ਦੇ ਵਿੱਚ ਆ ਗਿਆ। ਇਹਦਾ?
ਇਹਦਾ ਵੀ 15 ਮੰਗਦੇ ਆ ਜੀ।
ਇਹਦਾ ਵੀ 15,000 ਰੁਪਇਆ, ਠੀਕ ਹੈ। ਔਰ ਇਹਦਾ ਪਰਲੀ ਦਾ?
ਇਹ ਬੱਚਾ ਜੀ ਉਹਦੇ ਮਗਰ।
ਇਹਦਾ ਇਹਦੇ ਨਾਲ ਹੀ ਹੈ, ਇਹਦੇ ਨਾਲ ਹੀ ਹੈ?
ਹਾਂ, ਇਹਦੇ ਨਾਲ, ਉਹ ਉਧਰ ਬੱਚਾ ਗਿਆ ਵਾ।
ਓਕੇ, ਠੀਕ ਹੈ। ਤੇ ਇਹਦਾ?
ਇਹਦਾ 10,000 ਰੁਪਏ ਮੰਗਦੇ, ਦੇਸੀ ਨਸਲ ਹੈ ਜੀ।
10,000। ਠੀਕ ਹੈ, ਤੇ ਕਿੰਨੇ ਸਮੇਂ ਤੋਂ ਆਪਾਂ ਕੰਮ ਕਰ ਰਹੇ ਹਾਂ?
ਆਪਾਂ ਨੂੰ ਹੋ ਗਈ 4-5 ਸਾਲ ਜੀ।
ਠੀਕ ਹੈ, ਤੇ ਹੋਰ ਵੀ ਕੋਈ ਰੱਖਦੇ ਆਪਾਂ ਜਾਨਵਰ ਨਾਲ ਕੋਈ?
ਹਾਂ, ਘਰੇ ਰੱਖੇ ਹੋਏ ਜੀ।
ਕਿਹੜੇ ਕਿਹੜੇ?
ਬੀਟਲ ਨਸਲ ਦੀ ਰੱਖੇ ਜੀ।
ਸਾਰਾ ਬੀਟਲ ਦੀ ਬੱਕਰੀ ਦਾ ਹੀ ਕੰਮ ਕਰਦੇ?
ਹਾਂਜੀ, ਬੱਕਰੀ ਦੇ।
ਤੇ ਠੀਕ ਲੱਗ ਰਿਹਾ ਕੰਮ?
ਹਾਂ, ਵਧੀਆ ਜੀ।
ਵਧੀਆ ਪ੍ਰੋਫਿਟ ਹੋ ਰਿਹਾ?
ਪੂਰਾ ਜੀ।
ਠੀਕ ਹੈ, ਤੇ ਕੀ ਨਾਮ ਹੈ ਸ਼ੁਭ ਆਪਣਾ?
ਆਪਣਾ ਨਾਮ ਜੋਨੀ ਹੈ ਜੀ।
ਤੇ ਪਿੰਡ ਆਪਣਾ?
ਕੋਟ ਸ਼ਮੀਰਾ ਜੀ।
ਕੋਟਸ਼ਮ, ਠੀਕ।
ਹਾਂਜੀ।
ਕੀ ਹਾਲ ਆ ਰਾਜੇ?
ਵਧੀਆ ਜੀ।
ਠੀਕ ਹੈ, ਵਧੀਆ।
ਹਾਂਜੀ।
ਅੱਜ ਮੰਡੀ ਤੇ ਬੱਕਰੀਆਂ ਲੈ ਕੇ ਆਏ ਆਪਾਂ, ਹਨਾ?
ਹਾਂਜੀ।
ਠੀਕ ਹੈ, ਇਹ ਕਿਹੜੀ ਨਸਲ ਆ ਗਈ ਔਰ ਕਿੰਨੇ ਚਿਰ ਦੀ ਹੈਗੀ ਹੈ?
ਇਹ ਬਰਬਰੀ ਨਸਲ ਹੈ ਜੀ।
ਬਰਬਰੀ ਨਸਲ ਹੈ ਇਹ?
ਹਾਂਜੀ।
ਤੇ ਕਿੰਨੇ ਚਿਰ ਦੀ ਹੈਗੀ ਹੈ ਇਹ?
ਇਹ ਆਹੀ ਹੋਊ ਜੀ ਮੇਰੇ ਹਿਸਾਬ ਨਾਲ ਸਾਲ 2 ਸਾਲ ਇੱਥੇ ਹੀ ਹੋਊ, 5 ਮਹੀਨੇ ਦਾ।
ਠੀਕ ਹੈ, ਵੇਚਣੀ ਹੈ ਹੁਣ ਆਪਾਂ ਇਹ?
ਹਾਂਜੀ।
ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਇਹਦਾ 7500 ਮੰਗਦੇ ਜੀ।
7500?
ਹਾਂਜੀ।
ਠੀਕ ਹੈ, ਤੇ ਇਹਦਾ?
ਇਹਦਾ ਮੰਗਦੇ 15,000 ਮੰਗਦੇ ਜੀ।
15,000?
ਹਾਂਜੀ।
ਇਹ ਕਿੰਨੀ ਉਮਰ ਇਹਦੀ, ਕੋਈ ਹਿਸਾਬ?
ਇਹਦੀ ਕੋਈ ਹਿਸਾਬ ਨਹੀਂ ਜੀ, ਅੰਦਾਜ਼ਾ ਨਹੀਂ।
ਕਿੰਨੀ ਹੈ, ਐ ਨਹੀਂ ਪਤਾ ਲੱਗਿਆ?
ਐ ਨਹੀਂ ਪਤਾ ਜੀ।
ਠੀਕ ਹੈ।
ਅੰਦਾਜ਼ਾ ਨਹੀਂ।
ਤੇ ਤੇਰਾ ਨਾਮ ਕੀ ਹੈ?
ਸਤਵਿੰਦਰ ਹੈ ਜੀ।
ਪਿੰਡ ਆਪਣਾ?
ਨਰੰਗ।
ਤੇ ਹੋਰ ਵੀ ਕੁਝ ਰੱਖਦੇ ਆਪਾਂ ਘਰੇ?
ਹਾਂਜੀ, ਹੈਗੀਆਂ, ਬੱਕਰੀਆਂ ਹੈਗੀਆਂ ਜੀ, ਇਹਦੇ ਨਾਲ ਦੀ ਇੱਕ ਤੇ ਹੋਰ ਹੈ ਜੀ ਘਰੇ।
ਓਕੇ, ਠੀਕ ਹੈ ਰਾਜੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਵੀਰੇ, ਠੀਕ ਹੋ?
ਵਧੀਆ ਜੀ, ਵਧੀਆ ਵਧੀਆ।
ਤੇ ਅੱਜ ਮੰਡੀ ਤੇ ਬੱਕਰੀਆਂ ਲੈ ਕੇ ਆਏ ਆਪਾਂ, ਹਨਾ?
ਹਾਂਜੀ ਹਾਂਜੀ।
ਬੜੀਆਂ ਸ਼ਾਨਦਾਰ ਸ਼ਾਨਦਾਰ ਤੁਸੀਂ ਬੱਕਰੀਆਂ ਲੈ ਕੇ ਆਏ, ਤੇ ਇਹ ਸਾਰੀਆਂ ਵੇਚਣੀਆਂ ਨੇ ਆਪਾਂ?
ਸਾਰੀਆਂ ਵੇਚਣੇ ਬਾਈ।
ਠੀਕ ਹੈ, ਤੇ ਕਿਹੜੀ ਕਿਹੜੀ ਨਸਲ ਦੀਆਂ ਨੇ ਸਾਰੀਆਂ ਇਹ ਤਕਰੀਬਨ?
ਇਹ ਸਾਰੀ ਆਪਣੇ ਬੀਟਲ ਆ ਜੀ।
ਬੀਟਲ ਹੈਗੀ?
ਹਾਂਜੀ ਹਾਂਜੀ।
ਠੀਕ ਹੈ, ਤੇ ਉਹ ਪਰਲੇ ਬਾਰੇ ਦੱਸੋ ਪਹਿਲਾਂ ਤਾਂ।
ਉਹ ਬੱਕਰਾ ਜੀ ਆਪਣਾ।
ਠੀਕ ਹੈ, ਇਹ ਵੀ ਵੇਚਣਾ ਆਪਾਂ?
ਵੇਚਣਾ ਜੀ।
ਕਿੰਨੇ ਪੈਸੇ ਮੰਗ ਰਹੇ ਆਪਾਂ ਇਹਦੇ?
ਮੰਗਿਆ 23,000 ਸੀਗਾ ਜੀ ਇਹਦਾ, 16,000 ਰੁਪਇਆ ਲੱਗ ਗਿਆ ਇਹਦਾ।
ਠੀਕ ਹੈ, ਤੇ ਇਹਨਾਂ ਚੋਂ?
ਇਹਨਾਂ ਚੋਂ ਕੋਈ ਇਹ ਲੱਗਿਆ ਨਹੀਂ ਜੀ।
ਕੀ ਹਿਸਾਬ ਕਿਤਾਬ ਮੰਗ ਰਹੇ ਆਪਾਂ ਇਹਦਾ?
ਬਸ ਜੀ ਇਹ 14,000 ਰੁਪਇਆ ਦੇ ਦਾਂਗੇ।
ਕਿੰਨੇ ਕਿੰਨੇ?
ਇਹ 14 ਦੀ, ਉਹ ਜਿਹੜੀ ਕਾਲੀ ਹੈ, ਇੱਕ ਆਹ ਕਾਲੀ ਤੇ ਇੱਕ ਉਹ।
ਠੀਕ ਹੈ।
ਇੱਕ ਉਹਦੇ ਨੇ 14,000 ਦੀ, ਇਹ ਸ਼ੇਰੀ ਖੜੀ ਆ।
ਠੀਕ ਹੈ।
ਤੇ ਆਹ ਪੱਠਾ ਜੀ।
ਅੱਛਾ, ਇਹਨਾਂ ਦਾ?
ਇਹ ਇੱਕ 4000 ਦੇ ਦਾਂਗੇ ਤੇ ਇੱਕ 5500 ਰੁਪਏ ਦੀ।
ਠੀਕ ਹੈ, ਔਰ ਇਹਨਾਂ ਦਾ?
ਇਹ ਬਸ ਬਾਬੇ ਨਾਨਕ ਵਾਂਗੂ 13 13 ਤੋਲ ਦਾਂਗੇ ਇਹ।
ਠੀਕ ਹੈ।
ਹਾਂ।
ਠੀਕ ਹੈ, ਤੇ ਇਹ ਬਰਬਰੀ ਆ ਗਈ ਆਪਣੀ?
ਇਹ ਬਰਬਰੀ ਹੈ ਜੀ।
ਓਕੇ।
ਇਹ ਵੀ ਦੇ ਦਾਂਗੇ, ਮੰਨ ਲਓ ਜੀ ਇਹ 15,000 ਰੁਪਏ ਦਾ।
15,000?
ਹਾਂ।
ਠੀਕ ਹੈ, ਓਕੇ। ਤੇ ਆਪਣਾ ਇਹ ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਮਤਲਬ?
3 ਕੁ ਸਾਲ ਹੋ ਗਏ ਜੀ।
ਤੇ ਵਧੀਆ ਪ੍ਰੋਫਿਟ ਹੋ ਰਿਹਾ?
ਹਾਂ, ਪ੍ਰੋਫਿਟ ਵਧੀਆ ਹੋ ਰਿਹਾ ਜੀ ਬਸ।
ਤੇ ਹੋਰ ਕਿਹੜੇ ਕਿਹੜੇ ਕੋਈ ਰੱਖਿਆ ਹੋਰ ਵੀ ਕੋਈ ਐਨੀਮਲ ਆਪਾਂ ਨਾਲ?
ਬਸ ਇੱਕ ਪਸ਼ੂ ਹੋ ਗਏ ਮੰਨ ਲਓ ਆਪਣੇ ਤੇ ਘੋੜੀਆਂ ਰੱਖੀਆਂ ਜੀ।
ਘੋੜੀਆਂ ਰੱਖੀਆਂ ਵੀ?
ਹਾਂਜੀ ਹਾਂ।
ਠੀਕ ਹੈ, ਤੇ ਪੂਰਾ ਨਾਮ ਤੁਹਾਡਾ?
ਨਾਮ ਮੇਰਾ ਜਸਪ੍ਰੀਤ ਸਿੰਘ ਹੈ, ਪਿੰਡ ਸੇਖੂ।
ਤੇ ਮੋਬਾਈਲ ਨੰਬਰ
ਦੇਸੂ ਕੋਲ 6236727314।
ਠੀਕ ਹੈ ਵੀਰੇ, ਠੀਕ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ? ਠੀਕ ਹੋ? ਵਧੀਆ?
ਹਾਂ, ਵਧੀਆ ਜੀ।
ਅੱਜ ਆਪਾਂ ਲੈ ਕੇ ਆਏ ਬੱਕਰੀਆਂ, ਹਨਾ?
ਹਾਂਜੀ।
ਠੀਕ ਹੈ, ਇਹ ਕਿਹੜੀ ਕਿਹੜੀ ਨਸਲ ਆਪਣੇ ਕੋਲ ਅੱਜ ਸਾਰੀ?
ਇਹ ਵਿੱਚ ਬੀਟਲ ਆ ਜੀ, ਵਿੱਚ ਦੇਸੀ ਹੈ।
ਵਿੱਚ ਦੇਸੀ ਵੀ ਹੈਗੀਆਂ, ਬੀਟਲ ਵੀ ਹੈਗੀਆਂ। ਅੱਛਾ, ਸਾਰੀਆਂ ਸੇਲ ਕਰਨੀਆਂ ਆਪਾਂ?
ਹਾਂ, ਸਾਰੀਆਂ ਜੀ।
ਠੀਕ ਹੈ।
ਉਹ ਪਰਲੇ ਬਾਈ ਵੀ ਖੜੀਆਂ।
ਠੀਕ ਹੈ, ਇਹਨਾਂ ਦੇ ਰੇਟ ਦੱਸੀ ਚਲੋ ਨਾਲ ਨਾਲ ਮੈਨੂੰ।
ਇਹਦਾ 32,000 ਮੰਗਦੇ ਜੀ।
ਇਹਦਾ, ਬੱਕਰੇ ਦਾ?
ਹਾਂਜੀ।
ਇਹ ਕਿਹੜੀ ਬਲੱਡ ਲਾਈਨ ਚੋਂ ਆਉਂਦਾ, ਕਿਸੇ ਚੋਂ?
ਇਹ ਬੀਟਲ ਚੋਂ ਹੀ ਹੈ ਜੀ।
ਅੱਛਾ, ਤੇ ਇਹਦਾ ਕਿੰਨਾ ਮੰਗਦੇ ਆਪਾਂ?
ਇਹਦਾ 9000 ਮੰਗਦੇ ਜੀ।
ਠੀਕ ਹੈ, ਇਸ ਦਾ?
ਇਹਦਾ 10,000, ਜਿਹਦੇ ਨਾਲ ਮੇਮਣਾ ਹਾਂ, ਇੱਕ ਆ ਬੱਕਰੀ ਖੜੀ ਹੈ ਬੀਟਲ ਇੱਧਰ ਵੱਡੀ।
ਨਾਲ ਹੈਗਾ ਇਹ 10,000 ਰੁਪਏ ਚ। ਠੀਕ ਹੈ।
ਹਾਂਜੀ।
ਇਹਦੇ ਵਿੱਚ ਆਹ?
ਹਾਂ।
ਇਹਦਾ ਕਿੰਨਾ ਮੰਗਦੇ ਆਪਾਂ?
ਇਹਦਾ 9000 ਜੀ।
ਇਹਦਾ ਵੀ 9000 ਰੁਪਇਆ।
ਹਾਂਜੀ।
ਓਕੇ, ਠੀਕ ਹੈ। ਤੇ ਇਹਨਾਂ ਚੋਂ?
ਆਹ ਵੱਡੀ ਬੱਕਰੀ ਹੈ ਜੀ ਇੱਕ।
ਇਹ ਵੱਡੀ ਬੱਕਰੀ ਹੈ ਆਪਣੀ।
ਹਾਂ।
ਓਕੇ, ਠੀਕ ਹੈ। ਇਹਦਾ ਕੀ ਮੰਗਦੇ ਆਪਾਂ?
ਇਹਦਾ 30,000 ਮੰਗਦੇ।
ਇਹਦਾ 30,000 ਰੁਪਇਆ। ਤੇ ਉਹ ਪਰਲੀ ਦਾ?
ਉਹਦਾ ਕੀ ਮੰਗਦੇ? ਇਹਦਾ 15 ਜੀ।
ਇਹਦਾ 15,000।
ਹਾਂਜੀ।
ਠੀਕ ਹੈ।
ਇਹ ਮਹੀਨਾ ਰਹਿ ਗਿਆ ਸੂਣ ਦਾ।
ਅੱਛਾ, ਇਹਦੇ ਇਹ ਕਿੰਨਾ?
ਆਹ ਵੱਡੀ ਦਾ, ਇੱਧਰਲੀ ਦਾ।
ਓਕੇ।
ਹਾਂ।
ਇਹਦਾ ਮਹੀਨੇ ਰਹਿੰਦਾ।
ਇਹ ਤਿੰਨ ਮੇਮਣੇ ਦਿੰਦੀ, ਵਧੀਆ ਬੱਕਰੀ, ਪੂਰੀ ਬਰੀਡਰ ਆ।
ਓਕੇ।
ਬੀਟਲ ਚ।
ਠੀਕ ਹੈ।
ਹਾਂ।
ਔਰ ਇਹਦਾ?
ਇਹਦਾ 17,000 ਰੁਪਏ ਮੰਗਦੇ।
ਓਕੇ।
ਹਾਂਜੀ।
ਠੀਕ ਹੈ। ਤੇ ਕਿੰਨੇ ਟਾਈਮ ਤੋਂ ਆਪਾਂ ਕੰਮ ਕਰਦੇ ਹਾਂ ਇਸ ਲਾਈਨ ਦੇ ਵਿੱਚ? ਕਿੰਨਾ ਸਮਾਂ?
2 ਸਾਲ ਹੋ ਗਏ ਬਈ।
2 ਸਾਲ ਹੋ ਗਏ।
ਹਾਂ।
ਠੀਕ ਹੈ। ਤੇ ਹੋਰ ਵੀ ਕੋਈ ਜਾਨਵਰ ਵਗੈਰਾ ਤੁਸੀਂ ਰੱਖਿਆ ਹੋਇਆ ਘਰ?
ਨਹੀਂ, ਬੱਕਰੀਆਂ ਹੀ ਆ ਬਸ।
ਬੱਕਰੀਆਂ ਦਾ।
ਹਾਂ।
ਤੇ ਵਧੀਆ ਲੱਗ ਰਿਹਾ ਕੰਮ ਤੁਹਾਨੂੰ, ਅੱਛਾ ਲੱਗ ਰਿਹਾ?
ਹਾਂ ਹਾਂ।
ਠੀਕ ਹੈ। ਤੁਹਾਡਾ ਪੂਰਾ ਨਾਮ?
ਮੇਰਾ ਨਾਮ ਸੁਖਪ੍ਰੀਤ ਹੈ।
ਸੁਖਪ੍ਰੀਤ ਹੈ। ਤੇ ਪਿੰਡ ਆਪਣਾ?
ਤਿਉਣਾ ਜੀ।
ਤਿਉਣਾ, ਠੀਕ ਹੈ ਜੀ, ਧੰਨਵਾਦ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰ ਜੀ, ਠੀਕ ਹੋ?
ਠੀਕ ਆ ਜੀ, ਵਧੀਆ।
ਔਰ ਅੱਜ ਆਪਾਂ ਮੰਡੀ ਦੇ ਉੱਤੇ ਮੁਰਗੇ ਲੈ ਕੇ ਆਏ ਆਂਗੇ।
ਹਾਂ ਜੀ, ਹਾਂ।
ਠੀਕ ਹੈ, ਬਹੁਤ ਸ਼ਾਨਦਾਰ। ਤੇ ਇਹ ਕਿਹੜੀ ਕਿਹੜੀ ਬਰੀਡ ਹੈਗੀ ਆ ਔਰ ਇਹਦਾ ਕੀ ਪ੍ਰਾਈਸ ਆਪਾਂ ਵੇਚ ਰਹੇ ਹੈਗੇ?
ਇਹ ਵੀਰੇ ਇਹਨਾਂ ਦਾ 400 ਰੁਪਏ ਹੈਗਾ।
ਇਹ 400 ਰੁਪਏ ਦਾ।
ਤੇ ਉਹ 500 ਰੁਪਏ ਮੁਰਗੀ ਆ।
ਉਹ 500।
ਉਹ ਸਲਾਨੀ ਮੁਰਗੀ ਵੱਜਦੀ ਆ।
ਠੀਕ ਹੈ।
ਇਹ RIR ਮੁਰਗੀ ਆ।
ਇਹ RIR ਮੁਰਗੀ ਹੈ।
ਹਾਂ।
ਠੀਕ ਹੈ। ਅੱਛਾ, ਹੋਰ ਆਪਾਂ ਕਿਹੜੇ ਕਿਹੜੇ ਬਰੀਡ ਵਗੈਰਾ ਰੱਖਦੇ ਆ, ਕੁਝ ਹੋਰ ਵੀ?
ਹਾਂ ਹਾਂ, ਘਰੇ ਫਾਰਮ ਆ ਵੀਰੇ ਆਪਣਾ ਬਹੁਤ।
ਕੀ ਕੀ ਕੁਝ ਹੁੰਦਾ ਉਹਦੇ ਤੇ?
ਉਹਦੇ ਚ ਮੁਰਗੇ ਆ ਜ਼ਿਆਦਾਤਰ।
ਠੀਕ ਹੈ।
ਤੇ ਬੱਕਰੀਆਂ ਵੀ ਆ।
ਬੱਕਰੀਆਂ ਵੀ ਹੈਗੀਆਂ।
ਹਾਂ।
ਬੱਕਰੀ ਕਿਹੜੀ ਕਿਸਮ ਰੱਖਦੇ ਆਪਾਂ?
ਬੱਕਰੀ ਆਪਣ ਬਰਬਰੀ ਜ਼ਿਆਦਾ ਰੱਖਦੇ।
ਅੱਜ ਲੈ ਕੇ ਨਹੀਂ ਆਏ ਬੱਕਰੀ?
ਨਹੀਂ, ਅੱਜ ਠੰਡ ਦਾ ਕਾਰਨ ਨਹੀਂ ਲੈ
ਅੱਜ ਠੰਡ ਦਾ ਕਾਰਨ ਹੈ। ਠੀਕ ਹੈ। ਤੇ ਕਿੰਨੇ ਸਮੇਂ ਤੋਂ ਕੰਮ ਇਸ ਲਾਈਨ 'ਚ ਤੁਸੀਂ ਕਰ ਰਹੇ ਹੋ?
ਅਸੀਂ 4-5 ਸਾਲ ਤੋਂ ਕਰ ਰਹੇ ਹਾਂ।
ਔਰ ਵਧੀਆ ਪ੍ਰੋਫਿਟ ਠੀਕ ਲੱਗ ਰਿਹਾ ਕੰਮ?
ਪੂਰਾ ਵਧੀਆ, ਹਾਂ ਜੀ bro।
ਠੀਕ ਹੈ। ਇਸ ਮੰਡੀ ਤੇ ਤੁਸੀਂ ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਥੇ ਤਾਂ ਥੋੜਾ ਟਾਈਮ ਹੀ ਹੋਇਆ ਜੀ ਆਉਂਦੇ ਨੂੰ।
ਠੀਕ ਹੈ।
ਹਾਂ।
ਤੇ ਤੁਹਾਡਾ ਪੂਰਾ ਨਾਮ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਪਿੰਡ ਆਪਣਾ?
ਪਿੰਡ ਜਾਤਰੀ ਹੈ ਜੀ।
ਯਾਤਰੀ ਆ ਗਏ।
ਹਾਂ।
ਔਰ ਮੋਬਾਈਲ ਨੰਬਰ ਤੁਹਾਡਾ?
ਮੋਬਾਈਲ ਨੰਬਰ 62394 26083।
ਠੀਕ ਹੈ। ਠੀਕ ਹੈ ਜੀ, ਧੰਨਵਾਦ ਭਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਮੰਡੀ ਦੇ ਉੱਪਰ ਆਪਾਂ ਡੌਗ ਲੈ ਕੇ ਆਏ ਹਾਂ, ਹਨਾ?
ਹਾਂਜੀ।
ਤੇ ਬੜਾ ਪਿਆਰਾ ਡੌਗ ਹੈ ਤੁਹਾਡਾ। ਇਹ ਕਿਹੜਾ ਸਰ ਔਰ ਇਹ ਕਿੰਨੀ ਇਹਦੀ ਏਜ ਵਗੈਰਾ ਦੱਸੋ ਸਾਨੂੰ।
ਡੈਸ਼ ਇਹ ਡੈਸ਼ ਹਾਊਂਡ ਹੈ ਸਰ।
ਠੀਕ ਹੈ।
ਫੀਮੇਲ ਹੈ।
ਫੀਮੇਲ ਆ ਗਈ।
ਹਾਂਜੀ।
ਠੀਕ ਹੈ, ਕਿੰਨੇ ਚਿਰ ਦੀ ਹੈਗੀ ਇਹ?
ਇਹ 2 ਸਾਲ ਦੀ ਜੀ।
ਇਹ ਸੇਲ ਕਰਨੀ ਆਪਾਂ?
ਹਾਂਜੀ।
ਇਹ ਕਿੰਨੇ ਪੈਸੇ ਮੰਗ ਰਹੇ ਆਪਾਂ ਇਹਦੇ?
ਇਹਦਾ 15,000 ਰੁਪਏ ਜੀ।
15,000।
ਚਾਰ ਬੱਚੇ ਹੈ ਜੀ।
ਇਹ ਚਾਰ ਬੱਚੇ?
ਹਾਂਜੀ, ਤਿੰਨ ਮੇਲ ਹੈ, ਇੱਕ ਫੀਮੇਲ ਹੈ।
ਅਗਰ ਬੱਚੇ ਵੀ ਲੈਣੇ ਹੋਣ, ਪੱਪੀਜ਼ ਲੈਣੇ ਹੋਣ, ਤਾਂ ਉਹ ਕਿੰਨੇ ਕੁ ਦਾ ਮਿਲ ਜੂ ਆਪਾਂ ਨੂੰ?
ਮੇਲ ਹੈਗਾ ਜੀ 3000 ਦਾ।
ਠੀਕ ਹੈ।
ਫੀਮੇਲ ਹੈਗੀ 2500 ਦੀ।
ਠੀਕ ਹੈ।
ਹਾਂਜੀ।
ਤੇ ਇਹ?
ਇਹ ਇੱਕ ਮੇਲ ਹੈ, ਇੱਕ ਫੀਮੇਲ ਹੈ ਜੀ।
ਇੱਕ ਮੇਲ, ਇੱਕ ਫੀਮੇਲ ਹੈ।
ਹਾਂਜੀ।
ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਵੀਰ ਜੀ ਨਾਲ। ਤੁਹਾਡਾ ਪੂਰਾ ਨਾਮ?
ਬਲਰਾਜ ਸਿੰਘ ਜੀ।
ਪਿੰਡ ਆਪਣਾ?
ਜੋਧਪੁਰ ਪਾਖਰ।
ਜੋਧਪੁਰ ਪਾਖਰ।
ਹਾਂਜੀ।
ਔਰ ਮੋਬਾਈਲ ਨੰਬਰ ਬੋਲਿਓ।
79018 ਜੀ 55109।
ਠੀਕ ਹੈ।
ਹਾਂਜੀ।